ਸਤਿ ਸ਼੍ਰੀ ਅਕਾਲ ਜੀ ਗਾਇਸ, ਅੱਜ ਸਾਡੇ ਇੱਥੇ ਪੈ ਰਿਹਾ ਮੀਂਹ ਤੇ ਅਸੀਂ ਬਾਹਰ ਬੈਠ ਕੇ ਵਲੌਗ ਬਣਾ ਰਹੇ ਹਾਂ ਤੇ ਨਾਲੇ ਨਾਲੇ ਮੀਂਹ 'ਚ ਨਹਾ ਰਹੇ ਹਾਂ।
ਹਾਂਜੀ, ਆ ਦੇਖੋ ਜੀ, ਕਾਕਾ ਸਾਡਾ ਅੱਜ ਲੱਗਿਆ ਹੋਇਆ ਮਾਰੋ ਮਾਰ ਸਾਈਕਲ ਚਲਾਉਣ। ਇੱਕ ਸਾਡਾ ਸ਼ੇਰ ਉਹ ਲੱਗਿਆ ਹੋਇਆ। ਨਿਰਬਾਣ, ਓਏ ਕਾਕੇ, ਆਜੋ।
ਇਹਨੂੰ ਕਾਕਾ ਨਾ ਬੋਲਿਆ ਕਰ ਹੁਣ।
ਆਜੋ ਆਜੋ, ਭੱਜ ਕੇ ਆਜੋ।
ਕਾਕੇ, what's your name? ਕਾਕੇ, what's your name? ਪਤੰਗ, ਉਹ ਪਤੰਗ ਹੋਣੇ। ਰੁਕੋ, ਡੋਰ ਇੱਥੇ।
ਆਹ ਦੇਖ ਲਓ, ਪਤੰਗ ਚੜਾਉਣ ਨੂੰ ਡੋਰ ਲੱਭਦੇ ਫਿਰਦੇ ਨੇ। ਡੋਰ ਹੱਥ ਲੱਗ ਗਈ ਇਹਨਾਂ ਦੇ। ਨਿਰਬਾਣ, ਹੱਥ ਤੇ ਵੱਜੂ ਕਾਕੇ, ਇੱਧਰ ਆਜੋ। ਆਹ ਇੱਥੇ ਹੀ ਛੱਡ ਕੇ ਸਾਈਕਲ ਸੁਕਲ ਜਿਹਾ ਆਪਣਾ। ਹੁਣ ਲੱਗੇ ਹੋਏ ਨੇ ਉਧਰ ਪਤੰਗ ਨੂੰ ਦੋਨੋਂ ਜਣੇ। ਆ ਲੱਗਿਆ ਹੋਇਆ ਪਤੰਗ ਚੜਾਉਣ ਹੁਣ।
अपन से ਪਤੰਗ ਨਹੀਂ ਚੜ੍ਹਦਾ।
ਕਾਕਾ, ਕੀ ਕਰਦੇ ਹੋ?
ਨਹੀਂ ਮਨਾਈ ਪੜ।
ਨਿਰਬਾਣ, ਕੀ ਕਰਦੇ ਸੀਗੇ? ਦੱਸੋ ਪਹਿਲਾਂ ਕੀ ਕਰਦੇ ਇੱਧਰ? ਓਏ, ਪਤੰਗ ਨਾਲ ਕੀ ਕਰਦੇ ਪਏ ਹੋ?
ਪਾਪਾ ਜਦ ਮੈਂ ਤੂੰ ਹੋਲੀ ਬਹਿਣਗੀ, ਫਿਰ ਮੈਨੂੰ ਗੋਦੇ ਬਿਠਾ ਲੈ।
ਕੀ ਕਰਦਾ ਕਾਕਾ? ਕੀ ਕਰਦਾ ਸੀ? ਇਹ ਗੰਦਾ ਗੰਦਾ ਬੱਚਾ। ਉਹਦੇ ਅੱਛੇ ਬੱਚੇ ਬੈਠੇ ਉੱਧਰ। ਕਾਕਾ ਗੰਦਾ ਹੈ। ਕੀ ਹੈ ਕਾਕਾ? ਦੱਸੋ, ਬੋਲ ਕੇ ਦੱਸੋ, ਬੋਲ ਕੇ ਦੱਸੋ। ਕੀ ਹੈ ਕਾਕਾ? ਗੰਦਾ। ਨਿਰਬਾਣ, ਕੀ ਆ ਗਿਆ? ਇੱਧਰ ਮੂੰਹ ਕਰੋ, ਇੱਧਰ ਦੇਖੋ ਮੇਰੇ ਵੱਲ, ਇੱਧਰ ਹੈ ਮੇਰੇ ਵੱਲ। ਕੀ ਆ ਗਿਆ?
ਮੀਂਹ।
ਕਿੱਥੇ ਆ ਗਿਆ ਮੀਂਹ?
ਇੱਥੇ।
ਓਏ, ਆਈਪੈਡ ਗਿਰ ਗਿਆ, ਚੱਕੋ ਆਈਪੈਡ।
ਆਈਪੈਡ ਤੇ ਮੀਂਹ ਪਾ ਗਿਆ।
ਚੱਕੋ ਆਈਪੈਡ, ਲੈ ਕੇ ਜਾਓ ਘਰੇ। ਉਹ ਡੋਰ ਪੈਰ 'ਚ ਫਸ ਗਈ, ਖੜ ਜਾਓ, ਮੈਂ ਕੱਢਾਂ, ਆ ਜਾਓ।
ਬੰਦ ਕਰਤੇ ਵਾ। ਮਾਂ, ਬਹੁਤ ਬੰਦ ਕਰਤੀ ਹੈ, ਬਹੁਤ ਬੰਦ ਕਰਤੀ ਹੈ। ਆਈਪੈਡ ਤੇ ਮੀਂਹ ਪਾ ਗਿਆ।
ਕੀ ਹੋ ਗਿਆ?
ਆਈਪੈਡ ਤੇ ਮੀਂਹ ਪੈਂਦਾ ਹੈ।
ਆਈਪੈਡ 'ਚ ਮੀਂਹ ਪੈਂਦਾ ਏ?
ਹਾਂਜੀ।
ਚਲੋ ਕੋਈ ਗੱਲ ਨਹੀਂ, ਇਹਨੂੰ ਅੰਦਰ ਲੈ ਜਾਓ, ਹੁਣ ਮੀਂਹ ਆ ਗਿਆ।
ਜਾ ਜਾ।
ਚਲੋ ਆਈ ਆਈਪੈਡ ਵੀ ਲੈ ਕੇ ਚਲੋ, ਚਲੋ ਘਰੇ ਚਲੋ। ਚਲੋ ਆਈਪੈਡ ਵੀ ਲੈ ਜਾਓ। ਚਲੋ ਆਨੇ ਲੈ ਕੇ ਚਲੋ ਅੰਦਰ, ਮੀਂਹ ਆ ਗਿਆ। ਆ ਲੈ ਕੇ ਚਲੋ, ਮੀਂਹ ਆ ਗਿਆ। ਲੈ ਜਾਓ ਆਈਪੈਡ, ਲੈ ਜਾਓ ਅੰਦਰ। ਦੋਨੋਂ ਆਈਪੈਡ ਅੰਦਰ ਲੈ ਜਾਓ ਕਾਕੇ, ਆਈਪੈਡ ਅੰਦਰ ਲੈ ਜਾਓ ਦੋਨੋਂ। ਚਲੋ ਚਲੋ, ਮੀਂਹ ਆ ਗਿਆ, ਆਈਪੈਡ ਲੈ ਕੇ ਚਲੋ, ਭੱਜ ਲਓ, ਭੱਜ ਲਓ। ਮੰਮਾ ਨੂੰ ਕਰੋ।